ਪਈਆਂ ਤਾਂ ਮੈਂ ਤੁਹਾਡੇ ਡੀਪੂ ਕੈਂਸਲ ਕਰਾ ਦੂੰਗਾ। ਕੋਈ ਐਮਐਲਏ ਆਪਣੀਆਂ ਸਪੀਚਾਂ 'ਚ ਸਿੱਧੀ ਸਿੱਧੀ ਧਮਕੀ ਦੇ ਰਹੇ ਨੇ, ਇਸ ਇਲਾਕੇ 'ਚ ਵੋਟਾਂ ਘੱਟ ਪਈਆਂ, ਤੁਹਾਡਾ ਇਸ ਇਲਾਕੇ ਵਾਲਿਆਂ ਨਾਲ ਸਿੱਧਾ ਸਿੱਧਾ ਸਾਡਾ ਪੇਚਾ ਪਊਗਾ, ਅਸੀਂ ਸਿੱਧਾ ਸਿੱਧਾ ਤੁਹਾਡੇ ਨਾਲ ਸੁਲਝਾਂਗੇ। ਇਹ ਇੱਕ ਨਹੀਂ, ਇਸ ਲੁਧਿਆਣੇ ਦੇ ਸਾਰੇ ਦੇ ਵਿੱਚ ਸਾਨੂੰ ਇਹ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਦੋਸਤੋ, ਅੱਜ ਜਿੰਨੀ ਇਸ ਡੈਮੋਕ੍ਰੇਸੀ ਨੂੰ ਬਚਾਉਣ 'ਚ ਸਾਨੂੰ ਤੁਹਾਡਾ ਵੀ ਸਹਿਯੋਗ ਚਾਹੀਦਾ ਔਰ ਸਾਡੀ ਆਵਾਜ਼ ਨੂੰ ਤੁਸੀਂ ਵੀ ਬੁਲੰਦ ਕਰਨਾ, ਕਿਉਂਕਿ ਅਸੀਂ ਆਖਰੀ ਉਹਦੇ ਤੱਕ ਲੜਾਂਗੇ। ਅੱਜ bharatiya janata party ਅਗਰ ਲੜ ਰਹੀ ਆ ਤਾਂ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਸੋ ਮੈਂ ਬੇਨਤੀ ਕਰੂੰਗਾ ਮੇਰੇ ਸਤਿਕਾਰਯੋਗ ਸਾਡੇ ਆਦਰਨੀय ravneet bittu ਜੀ ਨੂੰ, ਜਿਸ ਢੰਗ ਦੇ ਨਾਲ ਕੱਲ ਨੀਟੂ ਜੀ ਦੇ ਉੱਤੇ ਐਪੀਸੋਡ ਹੋਇਆ, ਉਸ ਤੋਂ ਪਹਿਲਾਂ ਤੀਹ ਨੰਬਰ ਵਾਰਡ 'ਚ ਐਪੀਸੋਡ ਹੋਇਆ। ਦੇਖੋ, ਇੱਕ ਬੰਦਾ ਬਹੁਤ ਵੱਡੀ ਇੰਜਰੀ ਲੈ ਕੇ ਹਸਪੀਟਲ 'ਚ ਐਡਮਿਟ ਆ, ਤਿੰਨ ਦਿਨ ਹੋ ਗਏ, ਅਜੇ ਤੱਕ ਉਹਦਾ ਪਰਚਾ ਨਹੀਂ ਹੋਇਆ, ਉਹਦੀ ਐਫ ਆਰ I launch ਨਹੀਂ ਹੋਈ। ਔਰ ਜਿਹੜਾ ਰਾਤ ਕੁਝ ਬੰਦੇ ਇੱਕ ਇੱਕ ਵੈਜੀਟੇਰੀਅਨ ਢਾਬੇ 'ਚ, ਜਿੱਥੇ ਸ਼ਰਾਬ ਦਾ ਨਾਮ ਨਹੀਂ ਲਿੱਤਾ ਜਾਂਦਾ, ਜਿੱਥੇ ਨੌਨ ਵੈਜ ਚੱਲਦਾ ਨਹੀਂ, ਉੱਥੇ ਬੈਠ ਕੇ ਕੁਝ ਵਰਕਰ ਆਪਣੀ ਕੰਪੇਨ ਤੋਂ ਬਾਅਦ ਖਾਣਾ ਖਾ ਰਹੇ ਨੇ, ਉੱਥੇ ਤਾਂ ਪਰਚਾ ਦਰਜ ਹੋ ਜਾਂਦਾ ਇਮੀਡੀਏਟ। ਜਿਹੜੀ ਐਡੀ ਵੱਡੀ ਇੰਜਰੀ ਹੋ ਗਈ, ਇੱਕ ਬੰਦਾ ਹਸਪੀਟਲ 'ਚ ਪਿਆ, ਉਹਦਾ ਹਜੇ ਤੱਕ ਪਰਚਾ ਨਹੀਂ ਹੁੰਦਾ। ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ। ਮੈਂ ਬੇਨਤੀ ਕਰੂੰਗਾ ravneet bittu ਜੀ ਨੂੰ, ਤੁਹਾਡਾ ਸਾਰੀ ਗੱਲ ਕਰ।
ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੋ ਬਹੁਤ ਹੀ ਗੰਭੀਰ ਗੱਲਾਂ ਉਹਨਾਂ ਨੇ ਕੀਤੀਆਂ, ਇੱਧਰ ਸਾਡੇ ਸਰੀਨ ਸਾਹਿਬ ਬੈਠੇ ਆ ਜਿਨ੍ਹਾਂ ਨੇ ਕਦੇ ਇੰਨਾ ਸਮਾਂ ਕੱਢਤਾ ਇਸ ਰਾਜਨੀਤੀ 'ਚ, ਅੱਜ ਉਹ ਵੀ ਕਹਿੰਦੇ ਇਹੋ ਜਿਹਾ ਕਦੇ ਨੰਗਾ ਨਾਚ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜੋ ਹੋ ਰਿਹਾ। ਸਾਡੇ ਥਾਪਰ ਸਾਹਿਬ ਬੈਠੇ ਨੇ, ਇਹਨਾਂ ਦੇ ਘਰ ਵਾਲੇ ਇਹਨਾਂ ਦੇ ਇਲੈਕਸ਼ਨਾਂ ਲੜਦੇ ਰਹੇ, ਕਦੇ ਇਹ ਕੁਝ ਨਹੀਂ ਦੇਖਿਆ। ਦੇਵੀ ਜੀ ਨਾਲ ਬੈਠੇ ਨੇ, ਸਾਡੇ ਖਜ਼ਾਨਚੀ ਨੇ, ਤੇ ਸਾਰੀ ਸਾਡੀ ਪਾਰਟੀ ਬੈਠੀ ਆ, ਤੇ ਨੀਟੂ ਜੀ, ਮੈਂ ਉਹ ਤੇ ਆਉਣਾ। ਜੋ ਕੁਝ ਹੋ ਰਿਹਾ, ਮਤਲਬ ਅਸੀਂ ਵੀ ਸਰਕਾਰਾਂ ਦੇਖੀਆਂ, ਅਸੀਂ ਵੀ ਸਰਕਾਰਾਂ ਚਲਾਉਂਦੇ ਰਹੇ। ਲੁਧਿਆਣੇ ਦੀ ਗੱਲ 'ਚ ਕਿਸੇ ਸ਼ਹਿਰ ਦੀ ਮੈਂ ਗੱਲ ਨਹੀਂ ਕਰਦਾ, ਲੁਧਿਆਣੇ 'ਚ ਕਦੇ ਵੀ ਇਹੋ ਜਿਹਾ ਕੁਝ ਕਦੇ ਨਹੀਂ ਹੋਇਆ ਜਿਹੜਾ ਕਿ ਇਸ ਵਾਰ ਇੱਥੇ ਹੋ ਰਿਹਾ। ਕੱਲ ਸੀਐਮ ਸਾਹਿਬ ਸਿੱਧੀਆਂ ਇੰਸਟਰਕਸ਼ਨਸ ਦੇ ਕੇ ਗਏ ਨੇ, ਜੋ ਰਿਪੋਰਟਾਂ ਸੀ ਵੀ ਬੀਜੇਪੀ ਜਿੱਤ ਰਹੀ ਆ, ਕਿਉਂਕਿ ਨਾ ਤਾਂ ਕਾਂਗਰਸ ਨੂੰ ਛੇੜਿਆ ਜਾ ਰਿਹਾ, ਕਿਸੇ ਕਾਂਗਰਸੀ ਦਾ ਤੁਹਾਡੇ ਮੂਹਰੇ ਆਈ ਕੋਈ ਗੱਲ, ਕਿਸੇ ਅਕਾਲੀ ਦੀ ਤੁਹਾਡੇ ਮੂਹਰੇ ਕੋਈ ਗੱਲ ਆਈ, ਕੱਲੇ ਬੀਜੇਪੀ ਵਾਲਿਆਂ ਨਾਲ ਜਿਹੜਾ ਇਹ ਸਾਰਾ ਕੁਝ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਬੀਜੇਪੀ ਜਿੱਤ ਰਹੀ ਆ। ਹੁਣ ਐਸਐਚਓ ਇਸ ਕੰਮ ਲਈ ਰੱਖੇ ਹੋਏ ਨੇ, ਸਿੱਧਾ ਐਸਐਚਓ ਏਐਸਆਈ ਆਉਂਦੇ ਆ, ਤੇ ਸ਼ਰਾਬ ਦੀਆਂ ਪੇਟੀਆਂ ਉਹਨਾਂ ਦੀਆਂ ਗੱਡੀਆਂ 'ਚ ਨੇ। ਸ਼ਰਾਬ ਆਪਣੇ ਮੁਖਬਰਾਂ ਤੋਂ ਉਹ ਰਖਾਉਂਦੇ ਆ ਜਿਹੜੇ ਬਲੈਕ ਦਾ ਕੰਮ ਕਰਦੇ ਆ। ਉਦੋਂ ਬਾਅਦ ਵੀਡੀਓ ਬਣਵਾ ਕੇ ਆਪ ਹੀ ਕਾਰਵਾਈ ਕਰਕੇ ਬੰਦੇ ਨੂੰ ਨਾਲ ਲੈ ਲੈਂਦੇ। ਜਿਵੇਂ ਤੁਸੀਂ ਦੱਸਿਆ, ਮੈਂ ਰਾਤ ਨੂੰ ਉਧਰ ਸਿੱਕਾ ਜੀ ਸਾਡੇ ਪਹਿਲੇ ਤਾਂ ਕਾਉਂਸਲਰ ਰਹੇ ਨੇ ਤੇ ਹੁਣ ਵੀ ਲੜ ਰਹੇ ਨੇ। ਮੈਂ ਖੜਾ ਏ, ਮੈਂ ਸਾਡੇ ਅਰੋੜਾ ਜੀ ਪ੍ਰਧਾਨ ਰਹੇ ਆ, ਉਹਨਾਂ ਦੀ ਧਰਮ ਪਤਨੀ ਲੜ ਰਹੇ ਆ, ਜਿੰਦਰ ਅਰੋੜਾ ਜੀ, ਉਹਨਾਂ ਦੇ ਮੈਂ ਖੜਾ ਏ, ਮੇਰੇ ਨਾਲ ਮੁੰਡਾ ਖੜਾ ਏ, ਉਹਨੂੰ ਟੈਲੀਫੋਨ ਆ ਰਿਹਾ ਬਾਰ-ਬਾਰ, ਇੱਕ ਐਸਆਈ ਦਾ ਟੈਲੀਫੋਨ ਆ ਰਿਹਾ, ਕਿਉਂਕਿ ਉਹ ਆਮ ਆਦਮੀ ਪਾਰਟੀ ਚੋਂ ਦੋ ਦਿਨ ਪਹਿਲਾਂ ਜੁਆਇਨ ਕੀਤਾ ਸੀ, ਬੜਾ ਮਜ਼ਬੂਤ ਆਦਮੀ ਸੀ, ਬਈ ਤੂੰ ਹੁਣੇ ਥਾਣੇ ਆ, ਥਾਣੇ ਹਾਜ਼ਰੀ ਲਵਾ ਕੇ, ਡਿਵੀਜ਼ਨ ਨੰਬਰ ਹੈਬੋ ਹੈਬੋਵਾਲ ਥਾਣੇ, ਉਹਨੂੰ ਕਹਿੰਦੇ ਵੀ ਤੂੰ, ਮੈਂ ਟੈਲੀਫੋਨ ਫੜਿਆ, ਮੈਂ ਕਿਹਾ ਕਿਸ ਗੱਲ ਦੀ ਹਾਜ਼ਰੀ ਲਵਾਈ, ਦੱਸੋ ਤਾਂ ਸਹੀ ਨਾ ਵੀ ਇਹਨੇ ਗੁਨਾਹ ਕੀ ਕੀਤਾ। ਤੇ ਬਸ ਜੀ ਤੁਸੀਂ ਫਿਰ ਜੇ ਐਸਐਚਓ ਸਾਹਿਬ ਨੂੰ ਕਹਿ ਦਿਓ ਜੀ, ਮੈਂ ਤਾਂ ਉਹਨਾਂ ਨੇ ਮੈਨੂੰ ਕਿਹਾ, ਮੈਂ ਤਾਂ ਕਹਿ ਰਿਹਾ ਐਸਐਚਓ ਸਾਹਿਬ ਨੂੰ, ਪਰ ਉਹ ਕਹਿੰਦੇ ਜੀ ਉੱਤੇ ਕਮਿਸ਼ਨਰ ਸਾਹਿਬ ਤੱਕ ਗੱਲ ਕਰ ਲਓ। ਮਤਲਬ ਕਹਿਣ ਦਾ, ਜਿੰਨਾ ਚਿਰ ਕਮਿਸ਼ਨਰ ਇੰਟਰਵੀਨ ਨਹੀਂ ਕਰਦਾ, ਓਨਾ ਚਿਰ ਐਮਐਲਏ ਦੇ ਇਸ਼ਾਰਿਆਂ ਤੇ ਕੱਲਾ ਕੱਲਾ ਡੀਐਸਪੀ, ਜਿਹਨੂੰ ਏਡੀਸੀ ਏਡੀਸੀਪੀ ਕਹਿੰਦੇ ਆ, ਜਿਨ੍ਹਾਂ ਨੂੰ ਥੱਲੇ ਐਸਐਚਓ, ਏਐਸਆਈ, ਟੋਟਲ ਉਹਨਾਂ ਦਾ ਇੱਕ ਮਲੇਸ਼ੀਆ, ਉਹਨਾਂ ਦੀ ਇੱਕ ਗੁੰਡਿਆਂ ਦੀ ਟੀਮ ਬਣੀ ਹੋਈ। ਇਸ ਤਰੀਕੇ ਨਾਲ ਜਦੋਂ ਮੈਂ ਹੈਰਾਨ ਹੋ ਗਿਆ ਵੀ ਇੱਕ ਮਿਨਿਸਟਰ ਆ ਜਿਹੜਾ, ਉਹਦੇ ਮੂਹਰੇ ਇਹ ਕੁਝ ਹੋ ਰਿਹਾ ਤੇ ਬਾਕੀ ਵਿਚਾਰਾ ਆਮ ਬੰਦਾ ਕੀ ਕਰ ਲੂਗਾ ਇਹਨਾਂ ਦਾ। ਇਹ ਤਾਂ ਮਤਲਬ ਜਿਵੇਂ ਕਹਿੰਦੇ ਆ ਨਾ, ਹਵਾਨੀਅਤ ਇਹਨਾਂ 'ਚ ਆਈ ਹੋਈ ਆ, ਕਿਉਂਕਿ ਪਹਿਲਾਂ ਪਾਰਲੀਮੈਂਟ ਚੋਣਾਂ 'ਚ ਰਿਜ਼ਲਟ ਮੂਹਰੇ ਆ, ਕਿਉਂਕਿ ਪੈਂਹਠ ਤੋਂ ਉੱਤੇ ਅਸੀਂ ਵਾਰਡ ਜਿੱਤੇ ਆ, ਡਰ ਉਹ ਆ ਬੁਰੀ ਤਰ੍ਹਾਂ ਆਮ ਆਦਮੀ ਹਾਰੀ ਆ। ਹੁਣ ਉਹ ਰਿਜ਼ਲਟ ਇਹਨਾਂ ਦੇ ਮੂਹਰੇ ਔਰ ਰਿਜ਼ਲਟ ਤੋਂ ਘਬਰਾਏ ਹੋਏ ਸਭ ਕੁਝ ਕਰ ਰਹੇ ਆ, ਚਾਹੇ ਸਾਊਥ ਹੋਏ, ਚਾਹੇ ਆਤਮ ਨਗਰ ਹੋਏ, ਚਾਹੇ ਵੈਸਟ ਹੋਏ, ਚਾਹੇ ਈਸਟ ਹੋਏ। ਤੇ ਸਭ ਤੋਂ ਵੱਡਾ ਕਹਿਰ ਆ ਜਿਹੜਾ ਉਹ ਸੈਂਟਰਲ ਹਲਕੇ ਜਿਹੜਾ ਇਹਨਾਂ ਨੇ ਮਚਾਇਆ। ਹੁਣ ਤੁਸੀਂ ਮੈਨੂੰ ਦੱਸੋ, ਕੋਈ ਮੈਨੂੰ ਇੱਕ ਗੱਲ ਤੁਸੀਂ ਸਾਰੇ ਮੀਡੀਆ ਵਾਲੇ, ਜਿਹੜਾ ਬੰਦਾ ਆਪੋਜੀਸ਼ਨ ਚ ਆ, ਤੁਸੀਂ ਤਾਂ ਜਿਹੜਾ ਬੰਦਾ ਆਪੋਜੀਸ਼ਨ ਚ ਉਹ ਤਾਂ ਵੈਸੇ ਹੀ ਡਰਦਾ ਹੈ ਸਰਕਾਰ ਨੇ ਵੀ ਇਹ ਕੰਮ ਕਰਨੇ ਆ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਆਪੋਜੀਸ਼ਨ ਚ ਕੋਈ ਇਲੈਕਸ਼ਨ ਲੜ ਰਿਹਾ, ਇਹ ਤਾਂ ਸੁਣਿਆ ਸੀ ਵੀ ਸ਼ਰਾਬ ਸਰਕਾਰ ਵਾਲੇ ਵੰਡਦੇ, ਆਪੋਜੀਸ਼ਨ ਆਰੋਪ ਲਾਉਂਦੀ ਆ। ਇਹ ਪਹਿਲੀ ਵਾਰ ਸੁਣ ਰਹੇ ਆ ਵੀ ਜਿਹੜੀ ਸਰਕਾਰ ਜਿਹੜੀ ਆ ਉਹ ਆਪ ਪੇਟੀਆਂ ਆਪੋਜੀਸ਼ਨ ਦੇ ਰੱਖ ਕੇ ਉਹਨਾਂ ਨੂੰ ਕਹਿ ਰਹੇ, ਜਿਹਦੀ ਸਰਕਾਰ ਹੋਵੇ ਉਹ ਤਾਂ ਕਰਦੇ ਹੁੰਦੇ ਆ, ਉਹਨਾਂ ਦਾ ਜ਼ੋਰ ਹੁੰਦਾ। ਅਸੀਂ ਭਾਈ ਇਹ ਕੰਮ ਤਾਂ ਅਸੀਂ ਤਾਂ ਪਹਿਲਾਂ ਡਰਦੇ ਆ, ਸਾਡੇ ਤੇ ਤੁਸੀਂ ਪਰਚੇ ਦਰਜ ਕਰਨੇ ਆ, ਕੌਣ ਇਹ ਕੰਮ ਕਰੂਗਾ? ਤੇ ਨੀਟੂ ਜੀ ਦੀ ਜਿਹੜੀ ਗੱਲ ਹੋਈ ਆ, ਆ ਹੁਣੀ ਪਤਾ ਲੱਗਿਆ ਸਾਡਾ ਉੱਥੇ ਇੱਕ ਹੋਰ ਮੰਡਲ ਦਾ ਜਿਹੜਾ ਸਾਡਾ ਲੀਡਰ ਆ, ਵਾਈਸ ਪ੍ਰਧਾਨ ਆ, ਉਹਨੂੰ ਹਜੇ ਕਨਫਰਮ ਕਰ ਰਹੇ ਆ, ਉਹਨੂੰ ਹੁਣੀ ਦੁਕਾਨ ਤੋਂ ਚੱਕ ਕੇ ਲੈ ਕੇ ਗਏ। ਇਹ ਪਤਾ ਨਹੀਂ ਕਿੰਨਾ ਕੁਝ ਹੋਣਾ ਰਾਤ ਤੱਕ, ਪਰ ਅਸੀਂ ਕੱਲੇ ਕੱਲੇ ਤੇ ਪਹਿਰਾ ਦੇ ਕੇ ਅਸੀਂ ਆਪਣੇ ਵਰਕਰ ਖਾਤਰ ਜਿੱਥੇ ਤੱਕ ਵੀ ਜਾਣਾ ਪਊ ਜਾਵਾਂਗੇ। ਚਲੋ ਹੁਣ ਕੱਲ ਕੀ ਹੋਇਆ, ਇਲੈਕਸ਼ਨ ਖਤਮ ਹੋ ਗਿਆ, ਪ੍ਰਚਾਰ। ਇੱਕ ਜਿਹੜਾ ਢਾਬਾ ਹੈ, ਕੀ ਨਾਂ ਉਹਦਾ, ਬੰਟੀ ਢਾਬਾ।
ਬੰਟੀ ਢਾਬਾ।
ਬੰਟੀ ਢਾਬੇ ਤੇ ਪੰਜਾਹ ਬੰਦੇ, ਜਿਵੇਂ ਸਾਰੇ ਤੁਸੀਂ ਵੀ ਉੱਥੇ ਹੋਵੋਗੇ ਕੋਈ ਨਾ ਕੋਈ, ਜਿਵੇਂ ਸਾਰੇ ਢਾਬੇ ਦੇ ਵਿੱਚ ਅੱਜ ਕੱਲ ਢਾਬੇ ਕਾਹਦੇ ਰੈਸਟੋਰੈਂਟ ਨੇ, ਉਹਦੇ ਵਿੱਚ ਬੈਠ ਕੇ ਖਾਣਾ ਖਾ ਰਹੇ ਆ, ਬਹੁਤ ਪਰਿਵਾਰ ਖਾਣਾ ਖਾ ਰਹੇ ਆ, ਹੋਰ ਲੋਕ ਖਾਣ ਖਾਣਾ ਖਾਣ ਆਏ ਹੋਏ ਆ ਰਾਤ ਨੂੰ। ਉੱਥੇ ਤਾਂ ਨਹੀਂ ਕੋਈ ਬੰਦਿਸ਼। ਉੱਥੇ ਬੈਠ ਕੇ ਨੀਟੂ ਜੀ ਤੇ ਆਪਣੇ ਪਰਿਵਾਰ ਨਾਲ ਉੱਥੇ ਖਾਣਾ ਖਾ ਰਹੇ ਆ। ਜਦੋਂ ਖਾਣਾ ਖਾ ਰਹੇ ਆ ਤੇ ਅਚਾਨਕ ਜਿਹੜਾ ਆਪ aam aadmi party ਦਾ ਜਿਹੜਾ ਕੈਂਡੀਡੇਟ ਆ, ਜੇ ਉਹਨੂੰ ਇਹ ਲੱਗਦਾ ਸੀ ਵੀ ਇੱਥੇ ਕੋਈ ਐਸੀ ਗੱਲ ਹੋ ਰਹੀ ਆ, ਤੇ ਭਾਈ ਸਰਕਾਰ ਆ ਤੇਰੀ, ਤੂੰ ਪੁਲਿਸ ਨੂੰ ਇਨਫੋਰਮ ਕਰਦਾ, ਐਸਐਚਓ ਨੂੰ ਇਨਫੋਰਮ ਕਰਦਾ, ਉਹ ਆ ਕੇ ਕਾਰਵਾਈ ਕਰ ਲੈਂਦੇ, ਫੜ ਲੈਂਦੇ ਨੀਟੂ ਜੀ ਨੂੰ। ਪਰ ਉਹਨੇ ਕੀ ਕੀਤਾ, ਕੈਂਡੀਡੇਟ ਨੇ, ਜਿਹਦਾ ਨਾਮ ਹੈ
ਰਾਜੂ
ਗੁਰਪ੍ਰੀਤ ਸਿੰਘ ਰਾਜੂ ਬਾਬਾ ਕਹਿੰਦੇ ਆ ਜਾਂ ਕੀ ਆ, ਉਹ ਆਪ ਆ ਕੇ ਉੱਥੇ ਪੇਟੀ ਰੱਖ ਕੇ ਬਣਾ ਕੇ, ਜੋ ਸਾਰੇ ਇਹਨਾਂ ਦਾ ਇੱਕ ਮੋਟੇ ਮਰੰਡੀ ਆ ਜੋ ਸਭ ਜਗ੍ਹਾ ਵਰਤ ਰਹੇ ਆ, ਉੱਥੇ ਰੱਖ ਕੇ ਤੇ ਉਹਦੀ ਵੀਡੀਓ ਬਣਾਉਣ ਲੱਗ ਗਿਆ, ਸਰਕੂਲੇਟ ਕਰਨ ਲੱਗ ਗਿਆ।
ਰਾਜੂ।
ਉਸ ਤੋਂ ਬਾਅਦ ਜਦੋਂ ਤੇ ਪੁਲਿਸ ਨਾਲ ਹੀ ਖੜੀ ਕੀਤੀ ਹੋਈ ਸੀ ਤੇ ਜਦੀ ਉੱਥੇ ਪੁਲਿਸ ਸੱਦ ਲਈ। ਹੁਣ ਹੋਇਆ ਕੀ, ਉੱਥੋਂ ਗੱਲ ਅੜਾਤੀ ਬਈ ਪਤਾ ਨਹੀਂ ਜੀ ਇੱਕ ਸੌ ਪਝੱਤਰ ਪੇਟੀਆਂ ਜਿਹੜੀਆਂ ਉੱਥੇ ਸ਼ਰਾਬ ਆ, ਇਹ ਮੈਸੇਜ ਕਨਵੇ ਕਰਤਾ। ਨੀਟੂ ਜੀ ਦਾ ਮੈਨੂੰ ਟੈਲੀਫੋਨ, ਪ੍ਰਧਾਨ ਜੀ ਨੂੰ ਟੈਲੀਫੋਨ, ਦੇਵੀ ਜੀ ਨੂੰ ਟੈਲੀਫੋਨ, ਸਲੀਮ ਜੀ ਨੂੰ ਟੈਲੀਫੋਨ। ਮੈਂ ਕਿਤੇ ਨੇੜੇ ਸੀ, ਮੈਂ ਸਭ ਤੋਂ ਪਹਿਲਾਂ ਪਹੁੰਚ ਗਿਆ ਕੱਲਾ ਉੱਥੇ। ਬਾਹਰ ਜਿੱਥੇ ਅੰਦਰ ਪੁਲਿਸ ਨੇ ਇਹਨਾਂ ਨੂੰ ਬੰਦ ਕੀਤਾ ਹੋਇਆ ਹੈ, ਪੁਲਿਸ ਨੇ ਇਹਨਾਂ ਨੂੰ ਬੰਦ ਕੀਤਾ ਹੋਇਆ ਉਸ ਹੋਟਲ, ਉਸ ਢਾਬੇ 'ਚ, ਰੈਸਟੋਰੈਂਟ 'ਚ ਬੰਦ ਕਰਕੇ ਬਾਹਰ ਮਾਰਨ ਨੂੰ ਮਾਰੂ ਅਸਲੇ, ਜਿਨ੍ਹਾਂ ਦੇ ਵਿੱਚ ਬਹੁਤਾਂ ਕੋਲ ਹਥਿਆਰ ਸੀ, ਮੇਰੀ ਆਪ ਦੀ ਸਿਕਿਉਰਿਟੀ ਨੇ ਦੇਖਿਆ, ਜਿਨ੍ਹਾਂ ਕੋਲ ਬਹੁਤ ਹਥਿਆਰ ਸੀ, ਉਹ ਸਾਰੀਆਂ ਵੀਡੀਓ 'ਚੋਂ ਲੋਕ ਆਏ ਹੋਏ ਆ, ਉਹਨਾਂ ਤੇ ਕਾਰਵਾਈ ਆ ਜਿਹੜੀ ਉਹ ਪੁਲਿਸ ਕਰੇਗੀ ਨਹੀਂ ਕਰੇਗੀ, ਚਲੋ ਉਹ ਤਾਂ ਬਾਅਦ ਦੀ ਗੱਲ ਆ। ਪਰ ਉਹਨਾਂ ਕੋਲ ਕਿਰਪਾਨਾਂ, ਟਕੂਏ, ਗੰਡਾਸੇ, ਉਹ ਹਰ ਚੀਜ਼ ਉਹਨਾਂ ਕੋਲ ਮੌਜੂਦ ਸੀ। ਤੇ ਉਹ ਕਹਿੰਦੇ ਸੀ ਵੀ ਪੁਲਿਸ ਤੁਸੀਂ ਦਰਵਾਜ਼ਾ ਬੰਦ ਕਰਕੇ ਰੱਖੋ, ਅੰਦਰੋਂ ਅਸੀਂ ਨੀਟੂ ਨੂੰ ਅੱਜ ਮਾਰ ਕੇ ਛੱਡ। ਇਲੈਕਸ਼ਨ ਤੋਂ ਪਹਿਲਾਂ ਇਹਨਾਂ ਦੇ ਨਾਲ ਦੇ ਸਾਥੀਆਂ ਨੂੰ, ਜਦੋਂ ਇਹਨਾਂ ਦੇ ਪਰਿਵਾਰ ਉਧਰੋਂ ਚੱਲਿਆ, ਐਡੀ ਵੱਡੀ ਤਿਆਰੀ ਸੀ, ਜਿਸ ਇਹਨਾਂ ਦੇ ਮੁਹੱਲੇ ਤੋਂ ਲੇਡੀਜ਼ ਇਹਨਾਂ ਦੇ ਚੱਲਣ ਲੱਗੀ, ਇਹਨਾਂ ਦੀਆਂ ਡਾਟਰ ਇਨ ਲਾ ਨੋਹਾਂ ਆਉਣ ਲੱਗੀਆਂ, ਉਧਰ ਵੀ ਬਦਮਾਸ਼ ਤੇ ਪੁਲਿਸ ਭੇਜ ਕੇ ਉਹਨਾਂ ਨੂੰ ਰੋਕਿਆ। ਇੱਕ ਪਾਸੇ ਕਥਾ ਹੋ ਰਹੀ ਸੀ, ਭਗਵਤ ਕਥਾ ਹੋ ਰਹੀ ਸੀ, ਉੱਥੇ ਸੀ ਇਹਨਾਂ ਦੀ ਮੈਸੇਜ ਵਾਈਫ ਜਿਹੜੇ ਇਲੈਕਸ਼ਨ ਲੜ ਰਹੇ, ਉਹ ਆਉਣ ਲੱਗੇ, ਉਹਨਾਂ ਨੂੰ ਵੀ ਰਾਹ ਚੋਂ ਇੱਕ ਰੋਕਿਆ ਗਿਆ ਵੀ ਕੋਈ ਆ ਨਾ ਸਕੇ। ਤੇ ਪੰਜਾਹ ਬੰਦੇ, ਇੱਕ ਸਭ ਤੋਂ ਵੱਡਾ ਉੱਥੇ ਬਦਮਾਸ਼ ਸੀ ਕੋਈ, ਜਿਹੜਾ ਪਹਿਲਾਂ ਵੀ ਪੁਲਿਸ ਦੇ ਬਹੁਤ ਕੇਸਾਂ ਦੇ ਵਿੱਚੋਂ ਹੈ ਜੀ, ਰਮੇਸ਼ ਬਾਂਗੜ, ਕੋਈ ਇੱਕ ਕ੍ਰਿਮੀਨਲ ਬੰਦਾ ਏ ਜਿਹਦਾ ਪੁਲਿਸ ਬੜਾ ਉਹਦਾ, ਉਹ ਸਾਰੇ ਚਿੱਟੇ ਵਾਲੇ, ਨਸ਼ੇ ਵਾਲੇ, ਸ਼ਰਾਬ ਵਾਲੇ, ਦੋ ਨੰਬਰ ਵਾਲੇ ਬੰਦੇ, ਇਲਾਕੇ ਦਾ ਕੋਈ ਨਹੀਂ ਸੀ, ਉਹ ਇਕੱਠੇ ਕਰਕੇ ਉੱਥੇ ਬਾਹਰ ਮਾਰਨ ਦੀਆਂ ਗੱਲਾਂ ਕਰ ਰਿਹਾ ਸੀ।
ਰਮੇਸ਼ ਬਾਂਗੜ, ਰਮੇਸ਼ ਬਾਂਗੜ।
ਉਹ ਤਾਂ ਮੈਂ ਮੌਕੇ ਤੇ ਪਹੁੰਚ ਗਿਆ, ਮੇਰੇ ਨਾਲ ਸਿਕਿਉਰਿਟੀ ਸੀ, ਗਨਮੈਨ ਸੀ, ਜਿਹਨੂੰ ਦੇਖ ਕੇ ਜਿਹੜੇ ਕੁਝ ਬੰਦੇ ਸੀ ਉਹ ਇੱਧਰ ਉੱਧਰ ਹੋ ਗਏ। ਮੈਂ ਘੱਟੋ ਘੱਟ ਅੱਧਾ ਘੰਟਾ ਇਕੱਲਾ ਖੜਾ ਰਿਹਾ, ਅੱਧਾ ਘੰਟਾ ਮੈਂ ਖੜਾ ਖੜਾ ਰਿਹਾ। ਮੇਰੇ ਤੇ ਵੀ ਉਹ ਹਮਲਾ ਕਰਦੇ ਸੀ, ਮੈਂ ਤਾਂ ਇਕੱਲਾ ਸੀ, ਕੋਈ ਹੋਰ ਨਹੀਂ ਹੈ ਨਹੀਂ ਸੀ, ਇਹਨਾਂ ਨੂੰ ਅੰਦਰ ਤਾੜਿਆ ਹੋਇਆ ਸੀ। ਤੇ ਉਦੋਂ ਬਾਅਦ ਦੇਬੀ ਸਾਹਿਬ ਆਏ ਤੇ ਸਾਡੇ ਤੇ ਵੀ ਉਹ ਹਮਲਾ ਕਰਨ ਦੀ ਕੋਸ਼ਿਸ਼ ਬਾਰ-ਬਾਰ ਕਰ ਰਹੇ ਸੀ। ਜੇ ਮੇਰੀ ਸਿਕਿਉਰਿਟੀ ਵਾਲੇ ਨਾ ਹੁੰਦੇ ਤਾਂ ਉਹ ਕਿਸੇ ਹੱਦ ਤੱਕ ਵੀ ਹਮਲਾ ਕਰ ਸਕਦੇ ਸੀ। ਇਹ ਸਾਰਿਆਂ ਨੇ ਵੀਡੀਓ 'ਚ ਦੇਖਿਆ, ਇਹ ਮੀਡੀਆ 'ਚ ਦੇਖਿਆ। ਸਾਡੇ ਨਾਲ ਜੇ ਇੱਕ ਵੀ ਕੋਈ ਬੰਦਾ ਹੋਵੇ, ਜੇ ਤੁਹਾਡੇ ਕੋਲ ਪਿਕਚਰ ਹੋਵੇ ਤਾਂ ਮੈਂ ਉਹਦਾ ਜਵਾਬ ਦਿਆਂ। ਤੇ ਹਰ ਗੁੰਡਾ ਉਹਨਾਂ ਦਾ ਉੱਥੇ ਉਹ ਨਾਅਰੇਬਾਜ਼ੀ ਕੀਤੀ, ਪੁਲਿਸ ਉਹਨਾਂ ਨੂੰ ਪ੍ਰੋਟੈਕਸ਼ਨ, ਡੀਐਸਪੀ ਉੱਥੇ ਦਾ, ਉੱਥੇ ਦਾ ਇੰਸਪੈਕਟਰ, ਉੱਥੇ ਦਾ ਏਐਸਆਈ, ਸਾਰੀ ਪੁਲਿਸ ਉਹਨਾਂ ਨਾਲ ਰਲੀ ਸੀ। ਜਿੰਨਾ ਚਿਰ ਮੈਂ ਪੁਲਿਸ ਕਮਿਸ਼ਨਰ ਨੂੰ ਫੋਨ ਨਹੀਂ ਕੀਤਾ ਵੀ ਇੱਥੇ ਆਹ ਹਾਲਾਤ ਬਣੇ ਪਏ ਨੇ, ਉਦੋਂ ਬਾਅਦ ਜਦੀ ਪੁਲਿਸ ਕਮਿਸ਼ਨਰ ਫੋਨ ਕੀਤਾ, ਉਦੋਂ ਬਾਅਦ ਐਮਐਲਏ ਆਪਣੇ ਗੁੰਡੇ ਲੈ ਕੇ ਆ ਗਿਆ। ਉਹਦੇ ਗੁੰਡੇ ਤਾਂ ਕੋਈ ਨਹੀਂ, ਉਹਦਾ ਪਰਿਵਾਰ ਹੀ ਆ ਸਾਰਾ ਉਹਨਾਂ ਦਾ, ਹੋਰ ਤਾਂ ਕੋਈ ਹੈ ਨਹੀਂ ਸੀ ਨਾਲ। ਇੱਕ ਭਰਾ ਦਾ ਬੇਟਾ, ਇੱਕ ਮੁੰਡਾ, ਇੱਕ ਭਤੀਜਾ, ਇੱਕ ਭਾਣਜਾ, ਇੱਕ ਭਰਾ, ਤੁਸੀਂ ਵੀਡੀਓ ਉਹੀ ਸਾਰੇ ਆ ਗਏ ਤੇ ਕਲੀਅਰ ਧਮਕੀਆਂ ਦੇ ਰਹੇ ਸੀ ਵੀ ਸਾਡੀ ਸਰਕਾਰ ਆ, ਕਰਕੇ ਦੇਖੋ ਕੁਛ। ਤੇ ਪੁਲਿਸ ਉਹਨਾਂ ਦੇ ਮੂਹਰੇ ਕੰਬਦੀ ਸੀ, ਪੁਲਿਸ ਉਹਨਾਂ ਮੂਹਰੇ ਕੰਬ ਰਹੀ ਸੀ। ਉਹ ਕਹਿ ਰਹੇ ਸੀ ਵੀ ਨੀਟੂ ਨੂੰ ਇੱਥੋਂ ਜ਼ਬਰਦਸਤੀ ਚੱਕ ਕੇ ਲੈ ਕੇ ਜਾਓ, ਅਸੀਂ ਇਹ ਸਾਰੀ ਤਿਆਰੀ ਕੀਤੀ ਆ। ਐਸਐਚਓ ਡੀਐਸਪੀ ਨੇ ਗੱਡੀ ਵੀ ਲਾ ਲਈ ਵਿੱਚ ਸਿੱਟ ਕੇ ਨੀਟੂ ਜੀ ਨੂੰ ਲਿਜਾਣ ਲਈ ਵੀ ਸਾਰੀ ਰਾਤ ਇਹਨਾਂ ਤੇ ਕੋਈ ਪਰਚਾ ਪਾ ਕੇ ਵੱਡਾ ਸ਼ਰਾਬ ਦਾ ਤੇ ਹੋਰ ਪਰਚੇ ਪਾ ਕੇ ਇਹਨਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਲੈ ਜਾਈਏ ਚੱਕ ਕੇ, ਦੋ ਦਿਨ ਕੰਪੇਨ ਵੀ ਬੰਦ, ਆਪਣੇ ਘਰ ਦੇ ਡਰ ਕੇ ਬਹਿ ਜਾਣਗੇ। ਜਦੋਂ ਪੁਲਿਸ ਕਮਿਸ਼ਨਰ ਪਹੁੰਚੇ ਨੇ, ਪੁਲਿਸ ਕਮਿਸ਼ਨਰ ਨੇ ਆ ਕੇ ਦੇਖਿਆ ਵੀ ਉੱਥੇ ਕੀ ਗੁੰਡਾਗਰਦੀ ਹੋ ਰਹੀ ਆ, ਵੀ ਇਹ ਤਾਂ ਦੇਵੀ ਤੇ ਅਸੀਂ ਦੋ ਜਾਣੇ ਸੀ, ਅਸੀਂ ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕੀਤਾ ਵੀ ਤੁਸੀਂ ਵੀ ਆਓ ਜਲਦੀ। ਉੱਥੇ ਦੋਨੋਂ ਜਾਣੇ ਪੁਲਿਸ ਕਮਿਸ਼ਨਰ ਅਸੀਂ ਕਿਹਾ ਵੀ ਆਹ ਦੇਖੋ ਕਰ ਕੀ ਰਿਹਾ, ਐਮਐਲਏ ਖੜਾ ਹੈ, ਬੰਦੇ ਅੰਦਰ ਬੰਦ ਕੀਤੇ ਆ, ਪੁਲਿਸ ਦਰਵਾਜ਼ਾ ਬੰਦ ਕਰੀ ਖੜੀ ਆ ਅੰਦਰ, ਉਹ ਸਾਰੇ ਦਹਿਸ਼ਤ ਨੇ ਲੋਕ ਵੀ ਆ ਬਾਹਰ ਜਿਹੜੇ ਮਾਰਨ ਵਾਲੇ ਖੜੇ, ਇਹਨਾਂ ਦਾ ਕਰੀਏ ਕੀ? ਪਰ ਉਸ ਸ਼ਰੇਆਮ ਇਹ ਕਹਿ ਰਹੇ ਸੀ ਵੀ ਸਾਨੂੰ ਮੁੱਖ ਮੰਤਰੀ punjab ਕੱਲ ਹਦਾਇਤਾਂ ਦੇ ਕੇ ਗਿਆ ਵੀ ਕੁਛ ਵੀ ਹੋ ਜੇ, ਬੰਦਾ ਮਾਰਨਾ ਪਏ, ਚੱਕਣਾ ਪਏ, ਕੈਂਡੀਡੇਟ ਕੁਛ ਕਰਨਾ ਪਏ, ਇਲੈਕਸ਼ਨ ਆ ਜਿਹੜੀ ਉਹ aam aadmi party ਜਿੱਤਣੀ ਚਾਹੀਦੀ ਆ। ਇਹ ਕੱਲ ਦੀ ਗੱਲ ਆ, ਕਿਉਂਕਿ ਉਦੋਂ ਪਹਿਲਾਂ ਹਜੇ ਥੋੜਾ ਧੱਕਾ ਕਰ ਰਹੇ ਸੀ, ਪਰ ਕੱਲ ਤੋਂ ਬਾਅਦ ਇੱਕਦਮ ਵਧਿਆ।
ਤੇ ਅਸੀਂ ਇਹਦੇ ਵਿੱਚ ਬਾਅਦ ਚ ਕੋਰਟ ਤਾਂ ਜਾਵਾਂਗੇ ਜਾਵਾਂਗੇ, ਉਹ 'ਚ ਕੋਈ ਵੀ ਕਿਉਂਕਿ ਕੱਲ ਦਾ ਦੇਣਾ ਤੇ। ਪਰ ਹੁਣ ਹੋਇਆ ਕੀ, ਹੁਣ ਜਿਹੜਾ ਅਸੀਂ ਕਿਹਾ ਫਿਰ ਜੀ ਜਦੋਂ ਤੁਹਾਨੂੰ ਪੇਟੀਆਂ ਲੱਭ ਗਈਆਂ, ਦਿਖਾਓ ਕਿੱਥੇ ਆ ਪੇਟੀਆਂ, ਦਿਖਾਓ ਪੇਟੀ। ਹੁਣ ਅਖੀਰ ਕੀ ਕੀਤਾ, ਇੱਕ ਨਾਲ ਹੀ ਠੇਕਾ ਹੈ ਸ਼ਰਾਬ ਦਾ, ਉਹਦੇ ਵਿੱਚ ਤਾਂ ਸੈਂਕੜੀਆਂ ਸ਼ਰਾਬ ਦੀਆਂ ਪੇਟੀਆਂ ਪਈਆਂ। ਹੁਣ ਉਹ ਠੇਕੇ ਨੂੰ ਉਹਨੂੰ ਬੰਦ ਕਰ ਲਿਆ ਵੀ ਹੁਣ ਕਰੀਏ ਕੀ, ਜਵਾਬ ਦੇ ਕੀ ਆ, ਸਾਰਾ ਕੁਝ ਹੀ ਫੜਿਆ ਗਿਆ। ਜੇ ਜੇ ਅਸੀਂ ਮੌਕੇ ਤੇ ਨਾ ਪਾਉਂਦੇ ਤਾਂ ਪਾ ਦਿੰਦੇ ਸਾਰਾ ਕੁਝ। ਜਦੋਂ ਅਸੀਂ ਪਹੁੰਚ ਗਏ, ਅਸੀਂ ਤਾਂ ਆਪਣੇ ਬੀਜੇਪੀ ਦੇ ਵਰਕਰ ਪਿੱਛੇ ਭਾਈ ਅਸੀਂ ਬੰਬਾਂ ਗੋਲੀਆਂ ਤੋਂ ਡਰਨਾ ਨਹੀਂ, ਤਾਂ ਜਾਨ ਦੇਣ ਤੱਕ ਜਾਵਾਂਗੇ। ਸਾਡਾ ਬੀਜੇਪੀ ਦੇ ਵਰਕਰ ਨੂੰ ਤੁਸੀਂ ਹੱਥ ਤਾਂ ਲਾ ਕੇ ਦੇਖੋ। ਉਦੋਂ ਬਾਅਦ ਹੁਣ ਇੱਕ ਸ਼ਰਾਬ ਦੀ ਪੇਟੀ ਆ ਜਿਹੜੀ ਉਹ ਢਾਬੇ ਵਾਲੇ ਤੇ ਹੋਟਲ ਵਾਲੇ ਤੇ ਪਾਤੀ ਵੀ ਇਹ ਇਹਦੀ ਸੀ। ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜੀਆਂ ਇਹ ਸ਼ਰਾਬ ਕਹਿ ਰਹੇ ਸੀ ਪੇਟੀਆਂ ਵੰਡ ਰਹੇ, ਉਹ ਕਿੱਥੇ ਗਈਆਂ ਪੇਟੀਆਂ? ਬੋਰੀਆਂ ਭਰੀਆਂ ਪਈ, ਉਹ ਦਿਖਾਓ। ਬਿਲਕੁਲ ਨੇੜੇ ਨਹੀਂ ਆਉਂਦਾ। ਤੇ ਕੋਈ ਬੰਦਾ ਇੰਨਾ ਜੇ ਕੋਈ ਮੈਂ ਲਾ ਲਓ ਕੋਈ ਵੰਡ ਰਿਹਾ, ਉਹ ਯਾਰ ਬਿਠਾ ਕੇ ਇੱਕ ਖੁੱਲੀ ਜਗ੍ਹਾ 'ਚ, ਇੱਕ ਢਾਬੇ 'ਚ, ਇੱਕ ਹੋਟਲ 'ਚ, ਰੈਸਟੋਰੈਂਟ 'ਚ ਬੈਠ ਕੇ ਉਹ ਸ਼ਰਾਬ ਵੰਡੂਗਾ ਵੀ ਠੇਕਾ ਖੁੱਲਿਆ ਹੋਇਆ, ਕੋਈ ਵੰਡਦਾ।